ਪੀਤਾ ਸੋਨਾ ਭਰੀ ਪਰਾਤ, ਅੱਜ ਭੂਆ ਨੱਚੂ ਸਾਰੀ ਰਾਤ।
ਹਾਂਜੀ, ਗਿੰਨੀ ਕੋਲ ਬੈਠੇ ਤੇ ਸ਼ਾਮਾ ਬੈਠੇ ਆ। ਹਾਂਜੀ, ਅਸੀਂ ਕੰਮ ਲਈ ਆਏ। ਡਾਕਟਰ ਜੀ ਕੋਲ ਗਏ ਕਿ ਡਾਕਟਰ ਪੁੱਛਦੇ, ਤੁਸੀਂ ਰੋਟੀ ਖਾ ਕੇ ਕੀ ਕਰਦੇ ਹੁੰਦੇ ਆ? ਮੰਮੀ ਕਹਿੰਦੇ ਫੋਨ ਚਲਾਉਂਦੇ ਹੁੰਦੇ ਆ। ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਇੱਧਰ ਕਿੰਦੇ ਭੂਆ ਜੀ ਆਏ ਹੋਏ ਅੱਜ। ਹਾਂਜੀ ਭੂਆ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਮੈਂ ਆਈ ਭਾਬੀ ਕੋਲ ਨੂੰ।
ਹਾਂਜੀ।
ਹੁਣ ਅਸੀਂ ਆਏ ਗੜੀ ਤੋਂ ਆ ਗਏ ਮਾਮੇ ਕੋਲ।
ਹਾਂਜੀ।
ਹਾਂ।
ਪਹਿਲਾਂ ਦੂਜੇ ਚਾਚੇ ਹੋਣਾਂ ਕੋਲ ਗਏ ਸੀ।
ਹੁਣ ਅਸੀਂ ਖਾ ਕੇ ਹਟੇ ਰੋਟੀ। ਰੋਟੀ ਖਾ ਕੇ ਹੁਣ ਅਸੀਂ ਕਰਨੇ ਬਲੌਗ ਬਣਾਉਂਦੇ ਹਾਂ।
ਹਾਂਜੀ, ਕਹਿੰਦੇ ਹੁਣ vlog ਬਣਾਉਂਦੇ ਆ। ਚਲੋ ਮਾਮੇ ਜੀ, ਹੁਣ ਭੂਆ ਜੀ ਨੂੰ ਅਸੀਂ ਸਾਗ ਦਿਖਾਉਂਦੇ ਆ ਜਿਹੜਾ ਲਾਇਆ ਹੋਇਆ।
ਚਲੋ ਸਾਗ ਦੇਖੀਏ, ਆ ਜਾਓ।
ਆ ਜਾਓ, ਆ ਜਾਓ। ਚਲੋ ਸਾਗ ਬੀਜਿਆ ਜਿਹੜਾ, ਉਹ ਦੇਖਦੇ ਹਾਂ।
ਭੂਆ ਕਹਿੰਦੀ ਸਾਗ ਵੀ ਦਿਖਾ।
ਹੋਣ ਲੱਗ ਪਿਆ ਉੱਦਾਂ ਨਾ।
ਦੇਖਦੇ ਸਾਗ ਦਿਖਾਉਂਦੇ ਆ, ਭੂਆ ਨੂੰ ਪਤਾ ਲੱਗੇ ਕੀ ਕਰਦੇ ਆ।
ਹਾਂ ਹਾਂਜੀ। ਗੇਟ ਪਹਿਲੀ ਖੁੱਲਾ ਆ। ਸਾਰੇ ਆ ਰਹੇ ਆ ਪਿੱਛੇ ਪਿੱਛੇ ਸਾਰੇ ਤਰ੍ਹਾਂ।
ਅੱਜ ਹੁਣ ਅਸੀਂ ਦੇਖਦੇ ਸਾਗ, ਫਿਰ ਖੈੜ ਵਾਲਿਆਂ ਨੂੰ ਸਾਗ ਖਿਲਾਵਾਂਗੇ। ਖੈੜ ਵਾਲੇ ਤਾਂ ਖਾਈ ਜਾਂਦੇ।
ਲੋ ਜੀ, ਦੇਖੋ ਸਾਗ।
ਸਾਗ ਜੰਪੇ ਸਾਡੇ ਪੰਗ। ਆ ਜਾ ਤੂੰ ਵੀ ਮੇਰੇ ਕੋਲ ਨੂੰ।
ਕੋਈ ਨੀ, ਤਿਆਰੀ ਵੀ ਜ਼ਰੂਰੀ ਆ।
ਉਹ ਇੱਧਰ ਆ, ਮੂੰਹ ਕਰ। ਸਾਗ ਬਣਾਇਆ ਸੀ, ਬਣ ਗਈ ਭੰਗ। ਹਾਂ, ਕਿਆ ਕਰੀਏ, ਸ਼ਹਿਰ ਦਾ ਇਲਾਕਾ ਆ।
ਹਲੇ ਵੀ ਉਮੀਦ ਹੈਗੀ ਆ, ਵੈਸੇ ਉਮੀਦ ਹੈਗੀ ਆ।
ਪੱਤਾ ਨਿਕਲੇ, ਕੱਲਾ ਕੱਲਾ ਪੱਤਾ ਨਿਕਲੇ। ਤੂੰ ਮੇਰੇ ਵੱਲ ਨੂੰ ਤਾਂ ਹੋ।
ਹਾਂ ਹਾਂ, ਤੂੰ ਦੱਸੀ ਤੇ ਬੋਲ ਕੇ।
ਆਹੋ, ਆ ਦੇ ਸਾਡੇ ਆ ਗਈ ਭੰਗ।
ਹਾਂ, ਬੀਜਿਆ ਸੀਗਾ ਸਾਗ ਏਦਾਂ ਕਹਿ।
ਬਣਾਇਆ ਸੀ ਸਾਗ, ਬੀਜਿਆ ਸੀ ਸਾਗ, ਨਿਕਲ ਗਈ ਭੰਗ।
ਹਾਂ।
ਹਾਂ, ਹੁਣ ਲਾਣੀ ਅਸੀਂ ਫੇਰ ਸਰੋਂ ਦੁਬਾਰਾ ਚ, ਫੇਰ ਬਣੂਗਾ ਸਾਗ।
ਹੂੰ ਹੂੰ। ਹੂੰ,
ਹਮ।
ਹਾਂ,
ਹੁਣ ਤਾਂ ਲੰਘ ਗਿਆ ਮੌਸਮ ਇਹਦਾ।
ਅਸੀਂ ਮੌਸਮ ਦੇ ਵਿੱਚ ਫੇਰ ਲਾ ਦੇਣਾ ਆ, ਫੇਰ ਉੱਗ ਖੜਨਾ ਆ।
ਅੱਛਾ। ਹਾਂ,
ਹਮ।
ਹਾਂ, ਦੇਖੀ ਤਾਂ ਕਿੱਦਾਂ।
ਕੋਈ ਕੋਈ ਝਾੜ ਹੈਗਾ ਓਦਾਂ।
ਲੈ ਝਾੜ ਅਸੀਂ ਚੰਗੀ ਤਰ੍ਹਾਂ ਕੰਮ ਸਰੋਂ ਦੇ।
ਹਾਂ।
ਹਮ।
ਹਾਂ, ਅਸੀਂ ਤਾਂ ਨਿੰਬੂ ਵੀ ਲਾ ਲਿਆ ਆ ਬੂਟਾ।
ਹਾਂ, ਨਿੰਬੂ ਦਾ ਆ, ਪਰ ਨਿੰਬੂ ਹਲੇ ਹੋਏ ਨਹੀਂ ਇਹਨੂੰ, ਹਲੇ ਛੋਟਾ।
ਇਹ ਨਿੰਬੂ ਲਾਣਾ ਕਲਮੀ।
ਹੂੰ।
ਅਸੀਂ ਕਰਦੇ ਸੈਰਾਂ ਸਾਗ ਦੇ ਵਿੱਚ। ਆਹ ਦੇਖ ਸਾਡੀ ਸਾਗ ਦੇ ਵਿੱਚ ਸੈਰ। ਹਾਂ, ਇੱਥੇ ਲਾਣਾ ਹੁਣ ਫਰੂਟਾਂ ਦੇ ਬਾਗ ਲਾਵਾਂਗੇ,
ਹੂੰ।
ਹੂੰ।
ਤੇ ਚੱਲੂਗਾ ਸਾਡਾ ਫਰੂਟਾਂ ਦਾ ਬਾਗ।
ਹੂੰ।
ਹਾਂ, ਤੂੰ ਮੇਰੇ ਕੋਲ ਨੂੰ ਨਹੀਂ ਆਣੀ, ਤੂੰ ਲੰਘੀ ਜਾਂਦੀ ਆ। ਆ ਜਾ।
ਜਾ ਜਾ, ਹੌਸਲਾ ਰਹੂਗਾ ਭੂਆ ਨੂੰ।
ਆਹੋ, ਆ ਫੇ ਐਦਾਂ ਤਾਂ ਗੱਲ ਵੀ ਬਣੀ ਆ।
ਹੁਣ ਦੱਸ।
ਇਹ ਥੋੜਾ ਇਹ ਕੱਲੀ ਕਿੰਦੇ ਰਹੇ।
ਹਾਂਜੀ ਹਾਂਜੀ।
ਬਰਾਜੇ।
ਨਹੀਂ ਨਹੀਂ, ਨਨਾਣ ਨੀ ਮੇਰੀ।
ਹਾਂ, ਦਾਣਾ ਪਾਣੀ ਹੋਇਆ ਸਾਡਾ, ਦਾਣਾ ਪਾਣੀ ਲਿਖਿਆ।
ਹਾਂ। ਹਮ। ਹੁਣ ਤਾਂ ਸਾਹਿਬਜ਼ਾਦਿਆਂ ਦਾ ਚੱਲਦਾ ਸ਼ਹੀਦੀ ਗੁਰਪੁਰਬ, ਬਹੁਤ ਮਨ ਭਾਗ।
ਹਾਂਜੀ, ਸਾਡੇ ਗੁਰਦੁਆਰੇ ਵੀ ਸੁਖਮਨੀ ਸਾਹਿਬ ਦੇ ਚੱਲਦੇ ਪਾਠ।
ਚਲੋ ਬਾਬਿਆਂ ਨੇ ਤੰਦਰੁਸਤੀ ਰੱਖੇ ਸਾਰੇ ਪਰਿਵਾਰ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤਾਂ ਮਾਮਾ ਦਾਰਾ ਵੀ ਚਲ ਗਿਆ, ਨਿੰਮੋ ਵੀ ਚਲ ਗਈ ਇਟਲੀ ਨੂੰ। ਹੁਣ ਤਾਂ ਗਲੀ ਤਾਂ ਇਹੀ ਰਹਿ ਗਏ ਦੋਏ ਘਰ ਮਿਲਣੇ ਨੂੰ। ਆ ਤਾਂ ਜਾ ਮੇਰੇ ਕੋਲ। ਅਸੀਂ ਹੁਣ ਜਾਵਾਂਗੇ ਫਿਰ ਮਾਮੀ ਨੂੰ ਮਿਲਣ ਹੱਟੀ।
ਹਾਂਜੀ। ਹਾਂ, ਜਾ ਆਇਓ।
ਹੱਟੀ 'ਚ। ਹਾਂ, ਸ਼ੋਪ ਤੇ।
ਸ਼ੋਭ ਤੇ। ਹੱਟੀ ਨੀ ਕਹਿਣਾ।
ਸ਼ੋਪ ਕਹਿਣਾ।
ਸ਼ੋਪ ਤੇ ਜਾਵਾਂਗੇ।
ਹੂੰ।
ਹਾਂ, ਹੁਣ ਅਸੀਂ ਆ ਜਾ, ਹੁਣ ਫੁਲਵਾੜੀਆਂ ਹੋਰ ਦੇਖੀਏ।
ਹਾਂ, ਹੋਰ ਕਿੱਧਰ ਜਾਣਾ ਹੁਣ?
ਹੁਣ
ਉੱਥੇ ਜਾਂਦੇ ਹਾਂ ਫੁੱਲਾਂ ਬੂਟੇ ਤੇ, ਫੁੱਲ ਬੂਟੇ 'ਚ ਜਾਂਦੇ।
ਫੁੱਲ ਬੂਟੇ ਇੱਥੇ ਤਾਂ ਕੋਈ ਨੀ ਦਿਖਦੇ।
ਹੈ ਨੀ?
ਹੁਣ ਚੱਕ ਦਿੱਤੇ, ਗਲੀਆਂ ਬਣਦੀਆਂ ਆ।
ਹਾਂ,
ਹਾਂ।
ਗਲੀਆਂ ਬਣਦੀਆਂ, ਹੁਣ ਚੱਕ ਦਿੱਤੇ।
ਬੂਟੇ ਹੈ ਨੀ ਇੱਥੇ, ਇੱਧਰ ਤਾਂ ਸੀਗੇ।
ਹਾਂ ਹਾਂ, ਹੁਣ ਗਲੀ ਬਣਦੀ ਆ, ਉਹ ਉੱਥੇ ਸਾਰੀ ਗਲੀ ਬਣਦੀ ਆ।
ਹਾਂ, ਚੱਲ ਆਹੀ ਫੁੱਲ ਲਾ ਲੈਂਦੇ ਹਾਂ ਅਸੀਂ।
ਇੱਟਾਂ ਰੱਖਦੀਆਂ।
ਹਾਂ ਹਾਂ, ਆ ਜਾ ਤੂੰ ਫੁੱਲ ਲਾ, ਇੱਥੇ ਦੇਖਦੇ ਫੁੱਲ ਆਊਗਾ ਬੂਟਾ। ਹਾਂ, ਆ ਜਾ।
ਫੋਟੋ ਖਿੱਚਦੇ ਹੁਣ।
ਹੁਣ ਫੋਟੋ ਖਿੱਚਦੇ ਸਾਡੀ।
ਉਹ ਜੀ ਭੂਆ ਜੀ ਨੂੰ ਘੁਮਾਇਆ ਜਾ ਰਿਹਾ ਮੁਹੱਲਾ। ਭੂਆ ਜੀ ਫੋਟੋ ਵੀ ਕਰਾ ਰਹੇ ਆ ਨਾਲੋਂ ਨਾਲ। ਕਹਿੰਦੇ ਇੱਥੇ ਫੋਟੋ ਖਿੱਚੋ। ਕਹਿੰਦੇ ਲੋ ਜੀ ਹੁਣ।
ਆ ਦਰਖਤ ਪਾ ਦੇ ਸਾਡੇ ਆ ਜਾ।
ਹਾਂ, ਫੋਟੋ ਕਰਾਉਣ ਦੇ ਲੋਕੇਸ਼ਨ ਲੱਭਦੇ ਹੋਏ। ਉਹ ਜੀ।
ਮਹਿੰਦੀ ਹਰ ਕੋਈ ਕਹਿੰਦਾ ਮੈਂ ਘੁੱਟ ਘੁੱਟ ਕੇ ਹੱਥਾਂ ਨੂੰ ਲਾਈਏ, ਵੱਟੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਲੈ ਵੀ ਭੂਆ ਬੋਲੀ ਵੀ ਪਾ ਲੈਂਦੇ ਆ। ਹਾਂਜੀ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਉੱਥੇ ਦੀਆਂ ਦੋ ਕੁੜੀਆਂ ਸੁਣੀ ਦੀਆਂ, ਇੱਕ ਪਤਲੀ ਇੱਕ ਭਾਰੀ। ਭਾਰੀ ਰਹਿ ਗਈ ਕੁਆਰੀ, ਬਸ ਨਹੀਂ ਪਤਲੀ ਭਾਰੀ ਰਹਿ ਗਈ ਕੁਆਰੀ, ਪਤਲੀ ਦਾ ਤਾਂ ਹੋ ਗਿਆ ਵਿਆਹ, ਆਪੇ ਲੈ ਜਾਣਗੇ ਮੁੰਡਿਆਂ ਨੂੰ ਲੱਗੂ ਪਿਆਰੇ।
ਮੁੰਡਿਆਂ ਨੂੰ ਨਹੀਂ, ਕਿਹਨਾਂ ਨੂੰ ਲੱਗ।
ਉੱਧਰ ਕਣਕਾਂ ਇੱਧਰ ਕਣਕਾਂ, ਕਣਕਾਂ ਦੇ ਵਿੱਚ ਰਾਈ, ਰਾਈ ਰੂਈ ਵੇਚ ਕੇ ਮੈਂ ਸੋਨੇ ਦੀ ਨੱਥ ਕਰਾਈ, ਪਿੱਛੇ ਹਟ ਜਾ ਜ਼ਾਲਮਾ ਪੰਜਾਬਣ ਗੱਡੀ ਆਈ।
ਲੈ ਤਾਂ ਭੂਆ ਤਾਂ ਕਮਾਲ ਹੀ ਕਰਤੀ।
ਮੈਨੂੰ ਕਹਿੰਦੀ ਪਿੱਛੇ।
ਇੱਧਰ ਆ ਮੇਰੇ ਕੋਲ ਨੂੰ।
ਬੋਲੀਆਂ ਸੁਣਾ ਤੂੰ ਤਾਂ।
ਪਿੱਤਲ ਸੋਨਾ ਭਰੀ ਪਰਾਤ, ਅੱਜ ਭੂਆ ਨੱਚੂ ਸਾਰੀ ਰਾਤ, ਧਰਤੀ ਨੂੰ ਕਲੀ ਕਰਾ ਦਊ।
ਕਿਆ ਬਾਤ ਹੈ ਭੂਆ ਅੱਜ ਨੱਚਣ।
ਹੁਣ ਮੇਰੇ ਮੁੰਡੇ ਦੇ ਵਿਆਹ ਨੂੰ ਨੱਚੀ ਤੂੰ, ਭੂਆ ਕੱਲੀ ਕਰਾ ਦੇਣੀ ਆ ਧਰਤੀ ਨੂੰ।
ਮੈਂ ਨੱਚ ਨੱਚ ਧਰਤੀ ਹਿਲਾ ਦਊਂਗੀ।
ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਹਾਂ, ਏਦਾਂ ਦੀ ਬੋਲੀ ਵਧੀਆ ਲੱਗਦੀ ਆ ਬਾਪੂ ਵਾਲੀ।
ਹਾਂ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਸਾਡੇ ਮਾਮੇ ਦੇ ਘਰ ਮੁੰਡੇ ਦੇ ਵਿਆਹ ਤੇ, ਹਨਾ।
ਹਾਂ। ਹਾਂ, ਸਹੀ ਗੱਲ ਆ।
ਛੇਣੇ ਛੇਣੇ ਵਿੱਦਿਆ ਪੜ੍ਹਾ ਦੇ ਬਾਬਲਾ, ਨਹੀਂ ਨਾ ਦਾਜ ਵਿੱਚ ਗਹਿਣੇ।
ਹੂੰ ਹੂੰ ਹੂੰ।
ਹਾਂ।
ਏਦਾਂ ਭੂਆ ਦੀ
ਏਦਾਂ ਭੂਆ ਨੂੰ ਬੋਲੀਆਂ ਆਉਂਦੀਆਂ, ਹੁਣ ਬੋਲੀਆਂ ਵਿਆਹ ਦੇ ਪਾਉਗੇ।
ਕਾਕਾ ਕਹਿੰਦੀ ਬੋਲੀਆਂ ਮੈਂ ਸੁਣਾਣੀਆਂ ਬਈ।
ਹਾਂ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਲ, ਬੁੜੀ ਨੂੰ ਭੌਂਕਣ ਚੱਲ।
ਹਾਂ।
ਆਹ ਤਾਂ ਬੋਲੀ ਮੈਂ ਪਾਣੀ ਸੀ।
ਕਿਹੜੀ?
ਬੁੜੀ ਨੂੰ ਭੌਂਕਣ ਦੇ ਮੇਲਾ ਦੇਖਣ ਚੱਲ।
ਅੱਛਾ।
ਹਾਂ।
ਹੁਣ ਤਾਂ ਰੌਣਕ ਲਾ
ਹਾਂਜੀ ਹਾਂਜੀ, ਭੂਆ ਨੇ ਰੌਣਕ ਲਾਤੀ ਕਹਿੰਦੇ। ਹਾਂਜੀ,
ਚਾਅ ਬਹੁਤ ਲੋਕ ਜਾਣੇ ਦਾ।
ਹੁਣ ਅਸੀਂ ਚੱਲੇ ਕਾਲਜ ਕਿਉਂਕਿ ਕੰਮ ਪੈ ਗਿਆ ਸਾਨੂੰ ਤੇ ਫਿਰ ਜਾਣਾ ਪੈਣਾ ਆ, ਤੇ ਉੱਦਾਂ ਛੁੱਟੀਆਂ ਚੱਲਦੀਆਂ ਆ।
ਹਮ,
ਚਲੋ ਫਿਰ ਆਉਂਦੇ ਹਾਂ, ਨਾਲੇ ਸਮਾਨ ਵੀ ਲੈ ਕੇ ਆਉਣਾ ਆ ਤੇ ਫਿਰ ਮਿਲਦੇ ਹਾਂ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਹਾਂਜੀ। ਹਾਂਜੀ, ਹੁਣ ਤਾਂ ਗੁੱਡ ਆਫਟਰਨੂਨ ਹੋ ਗਈ ਵੀ ਨਹੀਂ ਹੈ।
ਸਾਡੇ ਲਈ ਤਾਂ ਹੁਣੇ ਦਿਨ ਚੜਿਆ।
ਹਾਂਜੀ, ਹੁਣ ਅਸੀਂ ਆ ਗਏ ਕਾਲਜ। ਹਾਂਜੀ, ਗਿੰਨੀ ਕੋ ਬੈਠੇ ਤੇ ਸ਼ਾਮਾ ਬੈਠੇ ਆ। ਹਾਂਜੀ, ਅਸੀਂ ਕੰਮ ਲਈ ਆਏ ਪਰ ਪੜ੍ਹਨ ਨਹੀਂ ਆਏ, ਏਦਾਂ ਹੀ ਆ। ਹੁਣ ਛੁੱਟੀਆਂ ਹੋ ਗਈਆਂ ਤੇ ਹੁਣ ਅਸੀਂ ਘਰਾਂ ਜਾਵਾਂਗੇ।
8 ਤੱਕ ਹੋਈਆਂ।
ਹਾਂਜੀ, Happy new year in advance Ginni.
ਮੈਂ ਤੈਨੂੰ ਪਹਿਲੇ ਵਿਸ਼ ਕੀਤਾ ਆ।
ਹਾਂ ਹਾਂ, ਆਹੋ ਆਹੋ, ਇਹ ਪਹਿਲੀ ਕਰ ਦਿੰਦਾ ਮੈਨੂੰ।
ਮੇਰਾ ਹਾਸਾ ਨਿਕਲ। ਰਾਤ ਤੈਨੂੰ ਰਾਤ ਨੂੰ 12 ਵਜੇ ਮੈਸੇਜ ਆ ਜਾਣਾ।
ਹਾਂ, ਪਹਿਲੀ ਆ ਜਾਣਾ।
ਹਲੇ ਟਾਈਮ ਬਹੁਤ ਆ।
ਤੈਨੂੰ ਤਾਂ ਕਰ ਦੂੰ। ਹਾਂ
ਕਰਦੇ ਕਰਦੇ ਹੈਪੀ ਨਿਊ।
ਹਾਂ। ਲੋ ਜੀ, ਹੁਣ ਅਸੀਂ ਚੱਲੇ। ਗਿੰਨੀ ਜੀ ਬਾਏ, ਫੇਰ ਮਿਲਦੇ ਆ।
ਬਾਏ।
ਕਹਿੰਦੀ ਘਰੇ ਆ ਜੀ ਮੇਰੇ।
ਆਹੋ, ਫਿਰ ਮੈਂ ਤਾਂ ਆ ਨਹੀਂ ਸਕਦੀ, ਤੂੰ ਆ ਜੀ।
ਹਾਂ ਹਾਂ, ਮੈਂ ਦੇਖੂੰਗੀ ਹੁਣ ਛੁੱਟੀਆਂ 'ਚ, ਮੇਰਾ ਘਰ ਘਰੇ ਦਿਲ ਲੱਗਦਾ।
ਤੇਰਾ ਲੱਗ ਜਾਣਾ, ਤੂੰ ਚੀਜ਼ੀਆਂ ਬਣਾ ਬਣਾ ਖਾਈ ਜਾਈਂ।
ਹਾਂ ਹਾਂ, ਚੀਜ਼ੀਆਂ ਖਾਈ ਜਾਣੀਆਂ, ਪਰ ਮੰਮੀ ਨੇ ਮਨਾ ਕਰਤਾ, ਕਹਿੰਦੇ ਜਦ ਦੇ ਬਿਮਾਰ ਹੋਇਆ ਹੁਣ ਨਹੀਂ ਬਣਾਣੀ।
ਉਦਣ ਪਾਓ ਭਾਜੀ ਬਣਾਈ ਸੀ।
ਹਾਂ, ਉਹ ਤਾਂ ਚੱਲ ਉਹਦਾ ਹਲਕਾ ਫੁਲਕਾ ਮਾਹੌਲ, ਉਹਦਾ ਕੀ ਹੈ।
ਪਾਓ ਭਾਜੀ ਹਲਕੀ ਹੁੰਦੀ ਆ?
ਹਲਕੀ, ਬਹੁਤ ਜ਼ਿਆਦਾ ਹਲਕੀ ਚੀਜ਼ ਸੀ।
ਬਟਰ ਪਾ ਕੇ ਹਲਕੀ ਹੋ ਗਈ ਉਹ।
ਚੱਲ ਕੋਈ ਨਹੀਂ, ਚੰਗਾ ਹੁਣ ਬਾਏ।
ਬਾਏ।
ਬਾਏ ਬਾਏ ਸ਼ਾਮਾ, ਬਾਏ।
ਬਾਏ।
ਲੋ ਜੀ, ਹੁਣ ਅਸੀਂ ਸਮਾਨ ਲੈਣ ਆ ਗਏ ਹਾਂ ਰਾਣਾ ਬੇਕਰੀ ਦੇ। ਹਾਂਜੀ, ਸਮਾਨ ਲੈਂਦੇ ਹਾਂ, ਦੇਖਦੇ ਮਟਰੀ ਲੈਣੀ ਆ ਤੇ ਬਿਸਕੁਟ ਤਰ੍ਹਾਂ ਮਿਲ ਜਾਣੇ ਇੱਧਰ। ਮਟਰੀ ਬਿਸਕੁਟ ਕਿਲੋ ਵਾਲਾ ਪੈਕੇਟ।
ਚਲੋ ਲੈਂਦੇ ਹਾਂ, ਫਿਰ ਮਿਲਦੇ ਹਾਂ। ਹਾਂਜੀ, ਕਹਿੰਦੇ ਅਸੀਂ ਚੱਲੇ ਫਿਰ ਤੋਂ ਸ਼ਹਿਰ, ਕਿਉਂਕਿ ਮੰਮੀ ਜੀ ਹੋ ਗਏ ਢਿੱਲੇ, ਦਵਾਈ ਲਿਆਉਣੀ ਆ, ਨਾਲੇ ਸਬਜ਼ੀ ਲਿਆਉਣੀ ਆ। ਭੂਆ ਜੀ ਨੂੰ ਅਸੀਂ ਕਹਿ ਤਾ ਬਹਿ ਜਾਓ ਤੁਸੀਂ ਇੱਥੇ ਹੀ, ਅਸੀਂ ਜਾਂਦੇ ਆਉਂਦੇ ਸ਼ਹਿਰੋਂ, ਮੰਮੀ ਜੀ ਦਵਾਈ ਲੈ ਕੇ ਤੇ ਸਬਜ਼ੀ ਲੈ ਕੇ। ਹਾਂਜੀ ਚਲੋ ਜੀ, ਕਹਿੰਦੇ ਅੱਜ ਗਾਜਰਾਂ ਬਣੂਗੀਆਂ, ਗਾਜਰਾਂ ਲਈਆਂ ਜਾ ਰਹੀਆਂ, ਸਬਜ਼ੀ ਲੈ ਰਹੇ ਹਾਂ ਹੁਣ। ਗਾਜਰਾਂ ਤਾਂ ਵਧੀਆ ਹੈ ਨਾ।
ਹਾਂ।
ਲੋ ਜੀ, ਹੁਣ ਅਸੀਂ ਘਰੇ ਆ ਗਏ ਆ ਤੇ ਭੂਆ ਜੀ ਤੇ ਮੰਮੀ ਜੀ ਗਾਜਰਾਂ ਕੱਟਣ ਲੱਗੇ ਆ, ਕਹਿੰਦੇ ਛਿੱਲ ਕੇ।
ਭੂਆ ਪਤਾ ਖਾ ਤਾਂ ਲਵੇ।
ਕਹਿੰਦੇ ਖਾ ਹੀ ਲੈਣੀ ਅਸੀਂ।
ਹਾਏ, ਮੇਰੀ ਖਾਂਦੀ ਨਹੀਂ ਨਾ ਬਣਾ।
ਮਿੱਠੀ ਆ, ਮਿੱਠੀ ਆ ਭੂਆ, ਮਿੱਠੀ ਆ।
ਮਿੱਟੀ ਮੇਰੀ ਬਣਾਣਾ।
ਹਾਂ ਤੇ
ਕਾਹਦੇ ਨਾਲ ਬਣਾਈ ਹੁਣ?
ਲੈ ਗਾਜਰ ਖਾਣੀ ਆ ਹਜੇ।
ਤੇ ਤਾਂ ਕਿਆ ਹੋਇਆ?
ਆ ਕੀ ਹੋਇਆ, ਵਧੀਆ ਹੀ ਹੈ ਖਾਣੇ ਵਿੱਚ।
ਗਾਜਰ ਤਾਕਤ ਵਾਲੀ ਚੀਜ਼ ਹੈ, ਇਹਦਾ ਖੂਨ ਬਣਦਾ।
ਹਾਂ।
ਗਾਜਰਾਂ
ਭੂਆ ਖੂਨ ਬਣਾ ਦੀ ਫਿਰਦੀ ਆ।
ਮੇਰੇ। ਹੁਣ ਅਸੀਂ ਚੱਲਦੇ ਗਾਜਰਾਂ,
ਹਾਂਜੀ।
ਬੋਲੀ ਪਾ ਦੀ।
ਫਿਰ ਅਸੀਂ ਖਾਣੀਆਂ ਗਾਜਰਾਂ,
ਸਬਜ਼ੀ।
ਸਬਜ਼ੀ ਖਾਣੀ ਰੋਟੀ ਦੇ ਨਾਲ ਅਸੀਂ ਤੇ ਸਵਾਦਾਂ ਦੇ ਨਾਲ ਗਾਜਰਾਂ ਦੀ।
ਉਧਰ ਬੋਲ ਦੇਖ ਕੇ।
ਅੱਛਾ, ਇੱਧਰ ਨੂੰ ਦੇਖਾਂ, ਮੈਂ ਤਾਂ ਇੱਧਰ ਹੀ ਪਿੱਛੇ ਗਾਜਰ
ਉਧਰ ਉਧਰ vlog ਬਣਦਾ ਤੇਰਾ।
ਹੂੰ।
ਅੱਜ ਭੂਆ ਦਾ vlog ਬਣਦਾ।
ਹਾਂਜੀ, ਤੇ ਅਸੀਂ ਜਾਣਾ ਗੁਰਦੁਆਰੇ।
ਹਾਂ।
ਭੂਆ ਨੂੰ ਲੈ ਕੇ ਨਾਲ।
ਅੱਜ ਗੁਰਦੁਆਰੇ ਦੀ ਸੈਰ ਕਰਨੀ ਅਸੀਂ।
ਹਾਂਜੀ।
ਦਰਸ਼ਨ ਕਰਨੇ ਬਾਬਿਆਂ।
ਰਘਬੀਰ।
ਲੋ ਜੀ, ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਚੱਲ ਰਿਹਾ ਤੇ ਉਹਨਾਂ ਦੇ ਸੰਬੰਧ ਵਿੱਚ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਆ ਗੁਰਦੁਆਰਾ ਸਾਹਿਬ।
ਚਲ ਆ ਜਾ ਭੱਜ ਜਾ।
ਚਲੋ ਮੰਮੀ ਜੀ ਲਾਉਂਦੇ ਗੇਟ ਤੇ ਹੁਣ ਅਸੀਂ ਚੱਲਦੇ ਹਾਂ, ਬਹਿੰਦੇ ਹਾਂ ਗੱਡੀ 'ਚ। ਲੋ ਜੀ। ਹਾਂਜੀ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਤੇ ਬੀਬੀ ਜੀ ਵੀ ਨਾਲ ਅਸੀਂ ਲੈ ਆਉਂਦੇ ਆ। ਚਲੋ।
ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਣਹਾਰ ਧਿਆਏ। ਨੀਹਾਂ 'ਚ ਸਮਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਲੋ ਜੀ, ਹੁਣ ਅਸੀਂ ਘਰ ਨੂੰ ਚੱਲੇ ਆ, ਭੂਆ ਜੀ ਨਾਲ, ਬੀਬੀ ਜੀ ਵੀ, ਮੰਮੀ ਜੀ ਪਿੱਛੇ ਆਉਂਦੇ ਆ।
ਪੈਰਾਂ ਤਾਈਂ ਬਣਾ, ਪੈਰਾਂ ਤਾਈਂ, ਪੈਰਾਂ ਤਾਈਂ ਬਣਾ।
ਹਾਂਜੀ, ਹੁਣ ਅਸੀਂ ਘਰੇ ਜਾ ਕੇ ਮਿਲਦੇ ਆ ਸਾਰਿਆਂ ਨੂੰ। ਹੁਣ ਅਸੀਂ ਸੈਰ ਕਰ ਰਹੇ ਆ, ਇੱਧਰ ਆਂਟੀ ਜੀ ਵੀ।
ਸ਼ਹਿਰ ਘੂਮ ਰਹੇ ਹੈ
ਹਾਂਜੀ ਹਾਂਜੀ ਹਾਂਜੀ, ਆਂਟੀ ਨੂੰ ਵਧਾਈਆਂ ਹੋ ਗਈਆਂ ਹੁਣ ਘਰ ਬਣਦੇ ਦੀਆਂ।
ਆਂਟੀਆਂ ਆਂਟੀਆਂ ਦਾ।
ਹਾਂਜੀ, ਹਾਂ, ਹੋਰ ਸੁਣਾਓ?
ਤੇਰੀ ਭਤੀਜੀ ਇੱਕ ਹੋਰ ਆ ਗਈ ਹੈ, ਹੋਰ ਸੁਣਾਓ।
ਅੱਛਾ ਅੱਛਾ, ਫੇਰ ਕੋਈ ਨੀ।
ਚਲੋ ਕੋਈ ਨੀ, ਰਾਜੀ ਰਵੇ।
ਹਾਂ ਹਾਂ,
ਹਾਂ, ਕੁੜੀਆਂ ਵੀ ਭਾਗਾਂ ਨਾਲ ਹੀ ਆ।
ਹਾਂਜੀ ਹਾਂਜੀ।
ਕੰਜ ਕਰਾਣੀ।
ਜੀ, ਕਹਿੰਦੇ ਸਬਜ਼ੀ ਬਣਾਈ ਜਾ ਰਹੀ ਆ ਮੰਮੀ ਜੀ ਵੱਲੋਂ। ਹਾਂਜੀ, ਚੱਕ ਮਾਇਆ ਸੂਟ ਪਾਇਆ ਮੰਮੀ ਜੀ ਨੇ ਕਹਿੰਦੇ।
ਲੇਟ ਹੋ ਗਏ।
ਇੱਧਰ ਦੇਖੋ, ਗਾਜਰਾਂ ਆਲੂ ਕੱਟ ਲੱਗੀ ਹੈ ਤੇ ਹੁਣ ਇਹਦੀ ਸਬਜ਼ੀ ਬਣੂਗੀ। ਤੜਕਾ ਇੱਧਰ ਲੱਗ ਰਿਹਾ ਆ ਕਹਿੰਦੇ।
ਹਮ।
ਹੁਣ ਇਹਦੇ ਵਿੱਚ ਜਾਊਗੇ ਟਮਾਟਰ। ਕਿਉਂ ਮੰਮੀ ਜੀ?
ਲੇਟ ਹੋ ਗਿਆ ਅੱਜ ਬਹੁਤ।
ਹਾਂਜੀ,
ਸੈਰ ਕਰਨ ਲੱਗ ਗਏ।
ਸੈਰ ਕਰਨ ਲੱਗ ਪਏ। ਹਾਂਜੀ
ਚੱਲ ਰੋਟੀ ਰਹਿ ਗਈ ਕੱਲੀ, ਹੁਣ ਤੂੰ ਭਾਂਡੇ ਧੋ ਲੈ, ਮੈਂ ਰੋਟੀ।
ਹਾਂਜੀ ਹਾਂਜੀ ਹਾਂਜੀ,
ਰੋਟੀ ਤੂੰ ਪਕਾਈ ਜੇ, ਮੈਂ ਫੜਾਈ ਜਾਊਂਗੀ ਫਟਾਫਟ।
ਠੀਕ ਹੈ ਠੀਕ ਹੈ ਠੀਕ ਹੈ।
ਫਿਰ ਵਿਹਲੇ।
ਹਾਂਜੀ, ਫਿਰ ਮੰਮੀ ਜੀ ਕਹਿੰਦੇ ਡਾਕਟਰ ਜੀ ਕੋਲ ਗਏ, ਡਾਕਟਰ ਪੁੱਛਦੇ ਤੁਸੀਂ ਰੋਟੀ ਖਾ ਕੇ ਕੀ ਕਰਦੇ ਹੁੰਦੇ ਆ? ਮੰਮੀ ਕਹਿੰਦੇ ਫੋਨ ਚਲਾਉਂਦੇ ਹੁੰਦੇ ਆ।
ਮੈਂ ਆਪ ਸੱਚ ਦੱਸਤਾ ਵੀ ਰੋਟੀ ਖਾ ਕੇ ਤੇ ਸੈਰ ਵੀ ਮੈਂ, ਉਹਦਾ ਮਤਲਬ ਸੈਰ ਹੋਣੀ ਹੈ।
ਹਾਂ,
ਮੈਂ ਕਿਹਾ ਰੋਟੀ ਖਾ ਫੋਨ ਦੇਖਣਾ।
ਵਾਹ,
ਇਹ ਝੂਠ ਕਾਹਨੂੰ ਬੋਲੀ ਗਏ, ਸੱਚ ਦੱਸ ਦਿੱਤਾ।
ਹਾਂਜੀ, ਹਾਂ ਹਾਂ। ਪਹਿਲਾਂ ਕਹਿੰਦੇ ਕਿੰਨੇ ਵਜੇ ਰੋਟੀ ਖਾਂਦੇ ਆ, ਫਿਰ ਟਾਈਮ ਦੱਸਿਆ। ਫਿਰ ਕਹਿੰਦੇ ਇੰਨੇ ਟਾਈਮ ਵਿੱਚ ਕੀ ਕੀ ਕਰਦੇ ਆ, ਸੌਣ ਲਓ ਪਹਿਲਾਂ ਕਹਿੰਦਾ ਕਹਿੰਦੇ ਫੋਨ ਹੀ ਚਲਾਈਦਾ।
ਆ ਫੇਰ 9-10 ਵੱਜ ਜਾਂਦੇ ਆ ਫੋਨ ਚਲਾਉਂਦਿਆਂ ਨੂੰ, ਫੇਰ ਸੌ ਜਾਣਾ।
ਹਾਂ, 9-10। ਹਾਂਜੀ ਹਾਂਜੀ।